ਜਿਹੜਾ ਭਗਵਾਨ ਤੇ ਟੁੱਟ ਜਾਣਾ ਭਾਵੇਂ ਪਾਬਾ ਅਮਨ ਰੋੜਾ ਕੰਮ ਵਿੱਚ ਆ ਜਾਣਾ ਸਾਰਾ ਕੰਮ ਇਹ ਜਿਹੜਾ ਭਗਵਾਨ ਤੇ ਟੁੱਟ ਜਾਣਾ ਭਾਵੇਂ ਪਾਬਾ ਅਮਨ ਰੋੜਾ ਕੰਮ ਵਿੱਚ ਆ ਜਾਣਾ ਪ੍ਰੈਮਿਸਿਸ ਆਫ ਦੀ ਵਿਦਾਨ ਸਭਾ ਮੈਂ ਫੇਰ ਗੱਲ ਕਹਿਣਾ ਕਿ ਇਹਨਾਂ ਦੇ ਪਤੀ ਐਮ.ਐਲ.ਏ ਸਵੇਰਾ ਇੰਟੈਕਟ ਜਿਹੜੇ ਐਮ.ਐਲ.ਏ ਨੇ ਇਹਦੇ ਤੇ ਮੰਤਰੀ ਬੀਟਾ ਤੇ ਜਿਹੜਾ ਅਮਨ ਰੋੜਾ ਵੀ ਇਸ ਗੱਲ ਦਾ ਵਾਦੂ ਕਿ ਜਦਨ ਮਹਾਰਾਸ਼ਟਰ ਦਾ ਜਹਾਜ਼ ਆ ਕੇ ਤੇ ਬੋਹਾਲੀ ਏਅਰਪੋਰਟ ਤੇ ਲੱਗਾ ਜਿਹੜੀ ਪਹਿਲੇ ਸਵਾਰੀ ਚੜੇਗੀ ਉਹ ਭਗਵੰਤਬਾਪ ਇਹ ਜਦੋਂ ਇਹਨਾਂ ਨੇ ਫੈਸਲਾ ਕਰ ਲਿਆ ਭਗਵੰਤ ਨੂੰ ਬਦਲਣ ਦਾ ਜਿਹੜਾ ਆਲਰੇਡੀ ਪਲਾਨ ਇਜ਼ ਅਨ ਆਪਰੇਸ਼ਨ ਜਦੋਂ ਨੂੰ ਪਤਾ ਹੈ ਕਿ 45 ਸਾਲ ਦਾ ਸਿਆਸੀ ਤੇ ਜਾਂਦਾ ਨੂੰ ਜਲਦ ਬਿਆਨੀ ਨਾ ਮੈਂ ਕਦੀ ਗੁੱਸੇ ਨਾਲ ਨੂੰ ਕਰ ਹੋਰ ਉੱਪਰ ਰੱਖ ਦੇ ਜੀ ਪਹਿਲੇ ਵੀ ਇਹ ਗੱਲ ਕਲੀਅਰ ਕੀਤੀ ਕਾਂਗਰਸ ਦਾ ਕੋਈ ਮਕਸਦ ਇਸ ਸਰਕਾਰ ਨੂੰ ਘਰਾਉਣਾ ਹੈ ਬਟ ਇਹ ਨਾ ਦੇ on the premises of the ਵਿਧਾਨ ਸਭਾ ਮੈਂ ਫੇਰ ਗੱਲ ਕਹਿਣਾ ਕਿ ਇਹਨਾਂ ਦੇ 32 ਐਮਐਲਏ ਇਸ ਬੇਰ ਨਟਚੇ ਜਿਹੜੇ ਐਮਐਲਏ ਨੇ ਇਹਨਾਂ ਦੇ ਮੰਤਰੀ ਬਣੇ ਤੇ ਜਿਹੜਾ ਅਮਨ अरोड़ा ਵੀ ਇਸ ਗੱਲ ਦਾ ਵਾਕਫ ਇਸ ਗੱਲ ਤੋਂ ਨਹੀਂ ਕਿ ਨਾ ਵਾਕਫ ਨੇ अरोड़ा ਸਾਹਿਬ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਬੰਗਲੌਰ ਮੈਂ ਜ਼ਰੂਰ ਗਿਆ ਸੀ ਮੈਂ ਉੱਥੇ ਗਿਆ ਸੀ ਜਿੱਥੇ ਜ਼ਿਆਦਾਤਰ ਕੇਜਰੀਵਾਲ ਸਾਹਿਬ ਤੇ ਭਗਵੰਤ ਜੱਦਾ ਹੁੰਦਾ ਜਿੰਦਲ ਫਾਰਮਸ ਤੇ ਤੇ ਸੇਧ ਦੀ ਮਜਾ ਕਰਨ ਗਿਆ ਸੀ ਮਿਲ ਮੈਂ ਕਿਸੇ ਨੂੰ ਨਹੀਂ ਸੀ ਗਿਆ ਮਿਲਣ ਦੀ ਬਗਾਨੀ ਜਗ੍ਹਾ ਤੇ ਜਾ ਕੇ ਮਿਲਦੀ ਆ ਤਾਂ ਆਪ ਵਾਲਿਆਂ ਨੂੰ ਹੋਏਗੀ ਮੈਨੂੰ ਐ ਨਹੀਂ ਸੋ ਇਸ ਗੱਲ ਕਰ ਮੈਂ ਇੱਕ ਵਾਰ ਫੇਰ ਐਸੇ ਬਦਾਂ ਸਭਾ ਦੇ ਵਿੱਚ ਇਸ ਗੱਲ ਨੂੰ ਫੇਰ ਰਿਟਰੀਏਟ ਕਰਨਾ ਕਿ ਜਿੱਦਣ ਮਹਾਰਾਸ਼ਟਰ ਦਾ ਜਹਾਜ਼ ਆ ਕੇ ਇਥੇ ਬਹਾਲੀ ਏਅਰਪੋਰਟ ਤੇ ਲੱਗਾ ਜਿਹੜੀ ਪਹਿਲੇ ਸਵਾਰੀ ਚੜੇਗੀ ਉਹ ਭਗਵੰਤਪਾਲ ਇਹ ਜਦੋਂ ਇਹਨਾਂ ਨੇ ਫੈਸਲਾ ਕਰ ਲਿਆ ਭਗਵੰਤ ਨੂੰ ਬਦਲਣ ਦਾ ਜਿਹੜਾ ਆਲਰੇਡੀ ਪਲਾਨ ਇਜ਼ ਅਨ ਆਪਰੇਸ਼ਨ ਜਦੋਂ ਇਹ ਬਦਲਿਆ ਜਾਏਗਾ ਉਹਦੇ ਨਾਲ ਹੀ ਪਾਰਟੀ ਪਾ ਦੀ ਏਜੰਸੀਆਂ ਜਿਹੜੀਆਂ ਇਹਨਾਂ ਨੇ ਇਨ ਟੱਚ ਨੇ ਕਾਫੀ ਸਾਰੇ ਲੋਕ ਮੈਨੂੰ ਪਤਾ ਹੈ ਇਹਨਾਂ ਦੇ ਇਨ ਟੱਚ ਹੈ ਨੇ ਮੈਂ ਜਿੱਥੋਂ ਤੱਕ ਆਪਣੇ ਐਮਐਲਏ ਦੀ ਗੱਲ ਕੀਤੀ ਮੈਂ ਤੁਹਾਨੂੰ ਕਲੈਰਿਟੀ ਦੇ ਦਿੰਦਾ ਮੇਰੇ ਨਾਲ ਉਹ ਇਨ ਟੱਚ ਨੇ ਜਿਵੇਂ ਦਿਲਜੀਤ ਦਿਲਜੀਤ ਜੋ ਸਾਇੰਟਾ ਸ਼ੋਹਂਦਾ ਇੱਕ ਸਾਲ ਬਾਅਦ ਉਹਦੀ ਐਡਵਾਂਸ ਬੁਕਿੰਗ ਹੁੰਦੀ ਇਹਨਾਂ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਕੀਰਤੀ ਚ ਇਹ ਸਾਰੇ ਨਵੇਂ ਪਾਰਟੀਆਂ ਟਿਕਟਾਂ ਵਾਸਤੇ ਲੱਭਦੇ ਫਿਰਦੇ ਨੇ ਇਹਨਾਂ ਨੂੰ ਪਤਾ ਸਾਰਿਆਂ ਨੂੰ ਸੇਵ ਪੈਸੇ ਚ ਕਾਂਗਰਸ ਤੋਂ ਲਾਵਾ ਕਿਸੇ ਨੂੰ ਪਰ ਇਹ ਪਾਰਟੀ ਹਾਈ ਕਮਾਂਡ ਡਿਸਾਈਡ ਕਰੇਗੀ ਜਿਹੜਾ ਆਣਾ ਚਾਹੁੰਦਾ ਗੱਲਬਾਤ ਮੈਂ ਜ਼ਰੂਰ ਉਹਨਾਂ ਨਾਲ ਰੱਖੀ ਅਸੀਂ ਵੀ ਉੱਥੇ ਵੇਖਾਂਗੇ ਕਿਹੜਾ ਲਿਆਣ ਵਾਲਾ ਜਿਹੜਾ ਨਹੀਂ ਲਿਆਣ ਵਾਲਾ ਕਿਹੜਾ ਜਿੱਤਣ ਵਾਲਾ ਕਿਹੜਾ ਨਹੀਂ ਜਿੱਤਣ ਵਾਲਾ ਜਦੋਂ ਤੁਸੀਂ ਫਰੂਟ ਮਾਰਕੀਟ ਜਾਂਦੇ ਹੋ ਉਦੋਂ ਤੁਸੀਂ ਤਾਜ਼ਾ ਫਲ ਵੇਖਦੇ ਹੋ ਜਿਹੜਾ ਕੋ ਗਲਿਆ ਦਾ ਤੁਈ ਛੱਡ ਦਿੰਦੇ ਜਿਹੜਾ ਚੰਗਾ ਹੁੰਦਾ ਤੁਈ ਲੈ ਲੈਂਦੇ ਸੋ ਇਹ ਸਾਰਾ ਕੁਝ ਹੋਏਗਾ ਟਾਈਮ 'ਚ ਹੋਏਗਾ ਜਦੋਂ ਵਕਤ ਆਏਗਾ ਐਸੇ ਹੀ ਵਿਧਾਨ ਸਭਾ 'ਚ ਲਾਈਨ 'ਚ ਲਾ ਕੇ ਫੋਟੋ ਖਿਚਾ ਕੇ ਤਾਂ ਦੱਸਾਂਗੇ ਕਿ ਆ ਅ ਜਵਾਹਰ ਸਾਹਿਬ ਅਮਨ ਰੋਣਾ ਨੇ ਚਾਲ ਕਿਹਾ ਤੋਂ ਬੰਦ ਪੈਡੀ ਪੇਟੀ ਛਡੋ ਮੈਂ ਇੱਕ ਜ਼ਿੰਮੇਵਾਰ ਪੋਲਿਟਿਸ਼ੀਅਨ ਆ ਮੈਂ ਜਸਟ ਇਹਨਾਂ ਨੂੰ ਦਵਾਂਗਾ ਇਹ ਨਾ ਮੇਰੇ ਚੈਲੰਜ ਦੇ ਦੇ ਮੇਰੀ ਗੱਲ ਸੁਣ ਲੋ ਇੱਕ ਮਿੰਟ ਮੇਰੀ ਬੇਨਤੀ ਹੈ ਚੈਲੰਜ ਕਿ ਪਿਆਦੋਂ ਇੱਕ ਮੇਰੀ ਸੁਣ ਲੋ ਇਹ ਵੱਡੀ ਗੱਲ ਨਹੀਂ ਹੋਏਗੀ ਅਮਨ ਰੋਣਾ ਵੀ ਨਾਲ ਹੈ ਇਹ ਢਾਈ ਪਾ ਲੈਣ ਤੋਂ ਇਹ ਵੀ ਇੱਥੇ ਆ ਜਾਣਾ ਜਿਹੜਾ ਭਗਵੰਤੇ ਤੁਰ ਜਾਣਾ ਭਾਵੇਂ ਅਮਨ ਰੋਣਾ ਕਾਂਗਰਸ ਵਾਲਾ ਆ ਜਾਣਾ ਸਾਰਾ ਕੰਮ ਇਹ ਫਟਾਛੀ ਕਾਂਗਰਸ ਨਾਲ ਹੈ ਆਤਮਾ ਜਿਹੜੀ ਪਿੱਛੇ ਚਲ ਜਾਂਦੀ ਹੈ ਲੋ ਇਹਨੂੰ ਜ਼ਿਆਦਾ ਪਤਾ ਹੁੰਦਾ ਕਿਉਂਕਿ ਕਿਉਂਕਿ ਇਸ ਟਾਈਮ ਅਮਨ ਰੋੜੇ ਨੂੰ ਪਤਾ ਮੇਰੀ ਆਤਮਾ ਕਿਤੇ ਕਿਉਂਕਿ ਭੜਕ ਜ਼ਿਆਦਾ ਇਹ ਨਹੀਂ ਰਹੀ ਤਾਂ ਇਸ ਗੱਲ ਕੱਲ ਬਹੁਤਾ ਫਿਕਰ ਕਰਨ ਦੀ ਲੋੜ ਨਹੀਂ ਬਟ ਅੱਜ ਮੈਂ ਨਾਲ ਦੀ ਤੁਸੀਂ ਵੇਖੋ ਸੈਂਸਿਟੀਵਿਟੀ ਕਿੰਨੀ ਹੈ ਅੱਜ ਸੈਸ਼ਨ ਦਾ ਪਹਿਲਾ ਦਿਨ ਹੈ 6 ਮਹੀਨਿਆਂ ਬਾਅਦ ਸੈਸ਼ਨ ਹੋ ਰਿਹਾ ਵਿੰਟਰ ਸੈਸ਼ਨ ਹੋਇਆ ਨਹੀਂ ਤੇ ਚੀਫ ਮਿਸਟਰ ਇਹਨਾਂ ਦਾ ਇੱਥੇ ਮੀਟਿੰਗ ਚ ਕਿਉਂਕਿ ਮੁੱਖ ਮੰਤਰੀ ਕਿੰਨੇ ਤੁਸੀਂ ਵੇਖੋ ਅੱਜ ਮੁੱਖ ਮੰਤਰੀ ਗੈਰ ਹਾਜ਼ਰ ਨੇ ਇਹ ਕਿੰਨੇਕ ਜ਼ਿੰਮੇਵਾਰ ਇਹਨਾਂ ਦੀ ਸਰਕਾਰ ਹੈ ਕਿਸੇ ਗੱਲ ਦਾ ਜਵਾਬ ਨਹੀਂ ਅੱਜ ਮਾਈਨਿੰਗ ਦੀ ਗੱਲ ਮੈਂ ਕੀਤੀ ਕਿ 18000 ਕਰੋੜ 20000 ਕਰੋੜ ਰੁਪਇਆ केजरीवाल ਸਾਹਿਬ ਨੇ ਕਿਹਾ ਸੀ ਸਾਲਾਨਾ ਮੈਂ ਦਵਾਂ ਪਿਛਲੇ 3 ਸਾਲ ਦੀ ਐਵਰੇਜ 288 ਕਰੋੜ ਮੈਂ ਗੱਲ ਕੀਤੀ ਅੱਜ ਇੱਕ ਆ ਜਿਹੜਾ ਆਨੰਦਪੁਰ ਸਾਹਿਬ ਹਲਕਾ ਉਹਦੇ ਵਿੱਚ ਕੁਝ ਕੇਸਸ ਰਜਿਸਟਰ ਕੀਤੇ ਗਏ ਨੇ ਇਹਦੇ ਨਾਲ ਦੇ ਕੇਸਸ ਪਹਿਲੇ ਵੀ ਰਜਿਸਟਰ ਹੋਏ ਸੀ ਹੇਅਰ ਰਜਿਸਟਰਡ देयर ਇਜ਼ ਇਹ ਪੁਲਿਸ ਨੂੰ ਕਲੀਨ ਚਿੱਤੇ ਦੇ ਦਿੰਦੀ ਹੈ ਇੱਕ ਸਿਟਿੰਗ ਕੈਬਨਿੰਟ ਮਿਸਟਰ ਦੇ ਸਾਰੇ ਰਿਸ਼ਤੇਦਾਰਾਂ ਦਾ ਇਹ ਜਿਹੜਾ ਹੈ ਉਥੇ ਕ੍ਰਸ਼ਰ ਚੱਲ ਰਿਹਾ ਹੈ ਇਹ ਤੁਸੀਂ ਹੈਰਾਨ ਹੋਵੋਗੇ ਕ੍ਰਸ਼ਰ ਚੱਲਦਿਆਂ ਨੂੰ 3 ਸਾਲ ਹੋ ਗਏ ਨੇ ਕ੍ਰਸ਼ਰ ਕੋਲ ਕੋਈ ਬਿਜਲੀ ਦਾ ਕਨੈਕਸ਼ਨ ਹੈ ਜਨਰੇਟਰ ਤੇ ਨਜਾਇਜ਼ ਕ੍ਰਸ਼ਰ ਚੱਲ ਰਿਹਾ ਤੇ ਅਗਲੀ ਗੱਲ ਮੈਂ ਹੋਰ ਇਹਨਾਂ ਨੂੰ ਕਹਿੰਦਾ ਕਿ ਮੈਨੂੰ ਜਵਾਬ ਦੋ 19700 ਕਰੋੜ ਰੁਪਈਆ ਸਾਲਾਨਾ which comes to 59000 ਕਰੋੜ ਰੁਪੀਆ ਇਨ 3 ਇਅਰ ਉਹ ਪੈਸੇ ਕਿਨ ਕੋ ਗਏ ਮੇਰਾ ਸਿੱਧਾ ਦਾਵਾ ਹੈ ਕਿ ਇਹ ਕੇਜਰੀਵਾਲ ਸਾਹਿਬ ਕੋ ਤੇ ਭੋਗਤੂ ਨਾ ਕੋ ਮੈਨੂੰ ਪੰਜਾਬ ਦੇ ਲੋਕ ਇਹਦਾ ਹਿਸਾਬ ਮੰਗਦੇ ਨੇ ਜਿਸ ਐਮਐਲਏ ਦੇ ਏਰੀਆ ਦੇ ਵਿੱਚ ਇਹ ਨਦੀਆਂ ਵਾਲਾ ਏਰੀਆ ਹੈ ਜਿੱਥੇ ਕ੍ਰੈਸ਼ਸ ਹੈ ਸਾਰੇ ਪੰਜਾਬ ਆ ਮੇਰੀ ਇਹ ਗੱਲ ਚੰਕਿਦਰਾ ਸੁਣ ਲੋ 5 ਲੱਖ ਰੁਪਈਆ ਪਰ ਮਹੀਨਾ ਉਹ ਐਮਐਲਏ ਜਾਂ ਉਹ ਮਿਨਿਸਟਰ ਜਿਹੜਾ ਉਗਰਾਈ ਕਰ ਉਹ ਬਹੁਤ ਬਹੁਤ ਸਾਰੀਆਂ ਗੱਲਾਂ ਕੱਲ ਅਸੀਂ ਰੱਖਾਂ ਉਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਕੱਲ ਰੱਖਾਂਗੇ ਜੋ ਇਹਨੂੰ ਕਰੀ ਹੋਈ ਮੈਂ ਬਿਲਕੁਲ ਜਿਹੜੀ ਅਮਨ ਰੋੜੇ ਦੀ ਗੱਲ ਹੈ ਇਹਨੂੰ ਮੈਂ ਨਕਾਰਨਾ ਮੈਂ ਅੱਜ ਵੀ ਇਹ ਰਿਟਰੀਏਟ ਕਰਨਾ ਕੱਲ ਵੀ ਕੀਤਾ ਸੀ ਅੱਜ ਵੀ ਕਰਨਾ ਕਿ ਬੰਤੀ ਐਨਐਲ ਇਹਨਾਂ ਦੇ ਟੱਚ ਨੇ ਟਾਈਮ ਆਉਂਦੇ ਅਸੀਂ ਸਾਹਮਣੇ